ਜੋ ਕੁਛ ਖੁਦਾ ਉਤਪਤੀ ਚ ਕਰੇਗਾ, ਉਹੀ ਖੁਦਾ ਹੁਣ ਇਹਨਾਂ ਦਿਨਾਂ ਚ ਕਰੇਗਾ। ਜੋ ਉਹਨੇ ਉਤਪਤੀ ਚ ਕੀਤਾ, ਹੁਣ ਇਹਨਾਂ ਦਿਨਾਂ ਚ ਕਰੇਗਾ। ਤਾਂ ਪਰਮੇਸ਼ਰ ਨੇ ਦਿਖਾਇਆ, ਜਿਹੜੀ ਸਹੀ ਆਦਮ ਦੀ ਪਤਨੀ ਹੋਏਗੀ, ਕਿਸ ਮਟੀਰੀਅਲ ਦੀ ਹੋਏਗੀ, ਉਹ ਕੌਣ ਹੋਏਗੀ, ਉਹ ਕਿੱਦਾਂ ਦੀ ਹੋਏਗੀ। ਹਾਲੇਲੂਇਆ। ਜਦੋਂ ਸਾਰੀ ਕੁਦਰਤ ਤੇ ਜਾਨਵਰਾਂ ਦੇ, ਪੰਛੀਆਂ ਦੇ ਵਿੱਚੋਂ ਕੋਈ ਉਹਦੇ ਵਰਗੀ ਨਹੀਂ ਮਿਲੀ, ਤਾਂ ਯਹੋਵਾ ਪਰਮੇਸ਼ਰ ਨੇ ਆਦਮੀ ਤੇ ਗੂੜ੍ਹੀ ਨੀਂਦ ਭੇਜੀ। ਸੋ ਉਹ ਸੌਂ ਗਿਆ। ਹਾਲੇਲੂਇਆ, ਆਮੇਨ। ਇਦਾਂ ਨਹੀਂ ਲਾੜੀ ਆਣੀ, ਤੈਨੂੰ ਸੌਣਾ ਪੈਣਾ ਆ। ਅਰਥਾਤ ਪਹਿਲੇ ਆਦਮ ਨੂੰ ਸਲੀਬ ਉੱਤੇ ਸੌਣਾ ਪੈਣਾ ਆ। ਸੋ ਉਹ ਸੌਂ ਗਿਆ ਅਤੇ ਉਸਨੇ ਉਹਦੀਆਂ ਪਸਲੀਆਂ ਵਿੱਚੋਂ ਇੱਕ ਪਸਲੀ ਕੱਢ ਲਈ ਅਤੇ ਉਹਦੀ ਥਾਂ ਮਾਸ ਭਰ ਦਿੱਤਾ। ਤਾਂ ਯਹੋਵਾ ਪਰਮੇਸ਼ਰ ਨੇ ਉਸ ਪਸਲੀ ਤੋਂ ਜਿਹੜੀ ਉਸਨੇ ਆਦਮ ਵਿੱਚੋਂ ਕੱਢੀ, ਇੱਕ ਨਾਰੀ ਬਣਾਈ ਅਤੇ ਉਸ ਨੂੰ ਆਦਮੀ ਕੋਲ ਲੈ ਆਇਆ। ਤਾਂ ਆਦਮੀ ਨੇ ਆਖਿਆ ਕਿ ਇਹ ਹੁਣ ਮੇਰੀਆਂ ਹੱਡੀਆਂ ਵਿੱਚੋਂ ਹੱਡੀ ਅਤੇ ਮੇਰੇ ਮਾਸ ਵਿੱਚੋਂ ਮਾਸ ਹੈ। ਸੋ ਇਹ ਇਸ ਕਾਰਨ ਨਾਰੀ ਅਖਵਾਏਗੀ ਜੋ ਇਹ ਨਰ ਵਿੱਚੋਂ ਕੱਢੀ ਗਈ। ਸਕੋਫੀਲਡ ਦੀ ਬਾਈਬਲ ਕਹਿੰਦੀ ਹੈ, ਈਸ਼ਾ ਕਹਾਏਗੀ, ਕਿਉਂਕਿ ਇਹ ਈਸ਼ ਚੋਂ ਕੱਢੀ ਗਈ ਹੈ। ਆਮੇਨ। ਸੋ ਮਰਦ ਆਪਣੇ ਮਾਪੇ ਛੱਡ ਕੇ ਆਪਣੀ ਤੀਵੀ ਨਾਲ ਮਿਲਿਆ ਰਹੇਗਾ ਅਤੇ ਉਹ ਇੱਕ ਸਰੀਰ ਹੋਣਗੇ। ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। ਕੀ ਸਮਝ ਲੱਗਾ ਭਲਾ? ਅੰਤਲੇ ਦਿਨਾਂ ਦੇ ਵਿੱਚ ਦੂਸਰੇ ਆਦਮ ਦੀ ਜਿਹੜੀ ਦੁਲਹਨ ਅਸਲ 'ਚ ਹੋਏਗੀ, ਲਾੜੀ ਹੋਏਗੀ, ਸਹੀ ਕਲੀਸਿਆ ਹੋਏਗੀ, ਉਹ ਐ ਨਹੀਂ ਜਿਹੜੇ ਮਰਜ਼ੀ ਮਟੀਰੀਅਲ ਤੋਂ ਬਣੀ ਤੇ ਆ ਗਈ। ਸੱਚੀ ਉਹਦੀ ਕਲੀਸਿਆ ਉਹੀ ਹੋਣੀ ਆ ਜਿਹੜੀ ਉਹਦੇ ਵਿੱਚੋਂ ਨਿਕਲ ਕੇ ਬਣੀ ਹੋਈ ਹੋਏਗੀ, ਜਿਹੜੀ ਉਹਦੇ ਹੀ ਮਾਸ ਦਾ ਮਾਸ, ਉਹਦੀ ਹੱਡੀ ਚੋਂ ਹੱਡੀ, ਉਹਦੇ ਹੀ ਜੀਵਨ ਚੋਂ ਜੀਵਨ ਹੋਏਗੀ, ਉਹਦੇ ਹੀ ਕਰੈਕਟਰ ਚੋਂ ਕਰੈਕਟਰ ਹੋਏਗੀ, ਉਹਦੇ ਹੀ ਗੁਣਾਂ ਚੋਂ ਗੁਣ। ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। ਇਹ ਇੱਕ ਪ੍ਰਦਰਸ਼ਨ ਸੀਗਾ, ਇੱਕ ਪ੍ਰੀਵਿਊ ਸੀਗਾ ਕਿ ਖੁਦਾ ਕਰੇਗਾ ਕੀ। ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। ਅੱਜ ਪਤਾ ਜਿੰਨੀ ਕਿ ਇਹ ਗੱਲ ਸੁਣਨੀ ਤੇ ਸਮਝਣੀ ਔਖੀ ਹੈ ਨਾ, ਜਦੋਂ ਮੈਂ ਕਰ ਰਿਹਾ ਆ, ਅਗਰ ਇਹ ਗੱਲ ਸੁਣਨੀ ਤੇ ਸਮਝਣੀ ਔਖੀ ਹੈ, ਤੇ ਸਮਝ ਲਓ ਇਹ ਬਣਨਾ ਕਿੱਥੇ ਜਾਂਦਾ ਆ ਫਿਰ। ਜੇ ਵਿੱਚੋਂ ਕਈਆਂ ਨੂੰ ਇਹ ਗੱਲ ਸਮਝਣੀ ਵੀ ਇੰਨੀ ਔਖੀ ਹੈ, ਤੇ ਬਣਨ ਦੀ ਗੱਲ ਕਿੱਥੇ ਜਾਣੀ ਹੈ?
ਕੋਈ ਲਾੜੀ ਨਹੀਂ, ਕੋਈ ਦੁਲਹਨ ਨਹੀਂ ਹੋਣੀ ਜਿਹੜੀ ਉਹਦੇ ਜੀਵਨ ਚੋਂ ਜੀਵਨ ਨਾ ਹੋਈ, ਜਿਹੜੀ ਉਹਦੇ ਮਾਸ ਚੋਂ ਮਾਸ ਨਾ ਹੋਈ, ਉਹਦੇ ਹੱਡੀ ਚੋਂ ਹੱਡੀ ਨਾ, ਜਿਹੜੀ ਅਰਥਾਤ ਦੂਜੇ ਸ਼ਬਦਾਂ ਜਿਹੜੀ ਮਿਸਸ ਯਿਸੂ ਮਸੀਹ ਨਾ ਹੋਈ, Mrs Jesus Christ, the bride of Christ, Mrs Jesus Christ, ਜਿੱਦਾਂ ਦਾ ਉਹ, ਉਦਾਂ ਦੀ ਇਹ। ਆਮੇਨ। ਖਾਲੀ ਗਾ ਕੇ ਹੀ ਨਹੀਂ, ਇੱਕ ਪਾਸੇ ਤੂੰ, ਦੂਜੇ ਮੈਂ, ਇੱਧਰ ਸਿੱਕੇ ਤੇ ਤੂੰ, ਇੱਧਰ ਵਾਲੇ ਸਿੱਕੇ ਤੇ ਮੈਂ। ਇਹ ਖਾਲੀ ਗਾ ਕੇ ਨਹੀਂ ਹੋਣਾ। ਵਾਕਿਆ ਹੀ ਜਿੱਦਾਂ ਦਾ ਉਹ ਆ, ਕਿਉਂਕਿ ਉਹਨੇ ਕੁਛ ਨਹੀਂ ਬਦਲਣਾ। ਮੈਂ ਇੱਥੇ ਹੀ ਆਮੀਨ ਕਰਕੇ ਖਤਮ ਕਰ ਸਕਦਾ ਸੰਦੇਸ਼। ਉਹਨੇ ਕੁਛ ਨਹੀਂ ਬਦਲਣਾ। ਜੋ ਕੁਛ ਉਹਨੇ ਉਤਪਤੀ ਚ ਕਰ ਦਿੱਤਾ, ਉਹੀ ਉਹਨੇ ਲਾਸਟ ਤੇ ਕਰਨਾ ਹੈ। ਉਹਨੇ ਕਿਸੇ ਹੋਰ ਦੂਜੇ ਮਟੀਰੀਅਲ ਤੋਂ ਬ੍ਰਾਈਡ ਨਹੀਂ ਲੈਣੀ। ਫਿਰ ਚੰਗੀ ਤਰ੍ਹਾਂ ਆਪਣੇ ਦਿਲ ਤੇ ਹੱਥ ਰੱਖ ਕੇ ਇਹਨਾਂ ਦਿਨਾਂ ਚ ਸੋਚ ਲਓ, ਪਰਖ ਲਓ ਕਿ ਮੈਂ ਉਹਦੇ ਮਟੀਰੀਅਲ ਤੇ ਢਲ ਰਿਹਾ ਹਾਂ, ਕਿ ਮੇਰੇ ਚੋਂ ਮੈਨੂੰ ਦੇਖ ਕੇ ਉਹ ਕਹਿ ਦੇਗਾ ਕਿ ਇਹ ਮੇਰੇ ਸੁਭਾਅ ਚੋਂ ਸੁਭਾਅ ਹੈ, ਮੇਰੀ ਆਦਤਾਂ ਚੋਂ ਆਦਤਾਂ ਆ, ਮੇਰੇ ਜੀਵਨ ਚੋਂ ਜੀਵਨ ਆ, ਮੇਰੇ ਕਰੈਕਟਰ ਚੋਂ ਕਰੈਕਟਰ ਆ। ਖਾਲੀ ਇੱਥੇ ਬੈਠੇ ਕੋਈ ਚਾਰ ਚੰਦ ਲੋਕ ਨਹੀਂ, ਦੁਨੀਆ ਤੇ ਲੱਖਾਂ ਹੀ ਕ੍ਰਿਸਚੀਅਨ ਆ ਜਿਹੜੇ ਖੁੰਝ ਜਾਣਗੇ ਇਸ ਚੀਜ਼ ਤੋਂ ਕਿ ਖੁਦਾ ਦਾ ਮਟੀਰੀਅਲ ਹੁੰਦਾ ਕੀ ਹੈ। ਜੇ ਤੁਸੀਂ ਉਹਦੇ ਮਟੀਰੀਅਲ ਦੇ ਉੱਤੇ ਆਉਣ ਦੀ ਗੱਲ ਕੀਤੀ, ਸਾਰੀਆਂ ਚਲਾਕੀਆਂ, ਝੂਠ, ਬੇਪਰਤੀਤੀ, ਦੁਨਿਆਵੀ ਗੱਲਾਂ ਵਾਲੇ ਜੀਵਨ ਕਦੇ ਉਹਦੀ ਪਸਲੀ ਚੋਂ ਨਿਕਲੇ ਸਾਬਤ ਨਹੀਂ ਹੋਣੇ। ਉਹਨੇ ਉਤਪਤੀ 'ਚ ਦਿਖਾ ਦਿੱਤਾ ਇਹ ਖੁਦਾ ਐਂਡ ਤੇ ਕਰੇਗਾ ਕੀ। ਭਾਵੇਂ ਬੜੇ ਸੋਹਣੇ ਸੋਹਣੇ ਜਾਨਵਰ, ਪੰਛੀ ਉਹਦੇ ਸਾਹਮਣੇ ਲਿਆਂਦੇ ਗਏ, ਉਹਨੇ ਕਿਸੇ ਨੂੰ ਨਹੀਂ ਕਿਹਾ। ਮੈਥੋਡਿਸਟ ਉਹਦੇ ਸਾਹਮਣੇ ਲਿਆਂਦਾ ਗਿਆ, ਉਹਨੇ ਕਿਹਾ ਨਹੀਂ। ਕੈਥੋਲਿਕ, ਪੈਂਟੀਕੋਸਟਲ ਨਹੀਂ, ਬੈਪਟਿਸਟ, ਪ੍ਰੈਸਬਾਈਟੇਰੀਅਨ ਜਾਂ ਹੋਰ ਕੋਈ ਵੀ, ਈਵਨ ਐਂਟਾਈ ਮੈਸੇਜ ਵੀ ਉਹਦੇ ਸਾਹਮਣੇ ਲਿਆਂਦਾ ਗਿਆ ਕਿ ਇਹ ਹੈ, ਉਹਨੇ ਕਿਹਾ ਨਹੀਂ। ਕਿਉਂਕਿ ਅਸਲੀ ਜੋ ਐਂਟਾਈ ਮੈਸੇਜ ਹੈ, ਬਾਬਾ ਬ੍ਰਾਨਮ ਨੇ ਕਿਹਾ, ਇਹ ਸਮਾਂ ਮੈਸੇਜ ਦੇ ਬਾਰੇ ਗੱਲ ਕਰਨ ਦਾ ਨਹੀਂ, ਇਹ ਸਮਾਂ ਮੈਸੇਜ ਦੇ ਵਿੱਚ ਵੜ ਜਾਣ ਦਾ ਸਮਾਂ ਆ। ਜਿਹੜੇ ਤੇ ਮੈਸੇਜ ਦੇ ਬਾਰੇ ਗੱਲਾਂ ਹੀ ਕਰ ਰਹੇ ਹੋਣਗੇ, ਉਹ ਕਹਿ ਦੇਗਾ ਕਿ ਇਹ ਨਹੀਂ ਹੈ। ਪਰ ਜਿਨ੍ਹਾਂ ਦੇ ਵਿੱਚ ਮੈਸੇਜ ਲੱਭੇਗਾ, ਉਹ ਕਹੇਗਾ, ਹਾਂ, ਇਹ ਮੇਰੇ ਮਾਸ ਚ ਮਾਸ, ਇਹ ਮੇਰੇ ਹੱਡੀ ਚ ਹੱਡੀ ਔਰ ਇਹ ਮੇਰੇ ਜੀਵਨ ਚੋਂ ਜੀਵਨ ਹੈ। ਜਿੱਦਾਂ ਦਾ ਉਹ ਆ, ਉਦਾਂ ਦੀ ਉਹ ਦੁਲਹਨ ਦੇਵੇਗਾ। ਜਿੱਦਾਂ ਹੱਵਾ ਉਹਨੇ ਕਿਸੇ ਦੂਸਰੇ ਰੁੱਖ ਤੋਂ ਬਣਾ ਕੇ ਨਹੀਂ ਦਿੱਤੀ, ਕਿਸੇ ਦੂਸਰੇ ਮਿੱਟੀ ਦੇ ਥੋਥੇ ਤੋਂ ਨਹੀਂ ਬਣਾ ਕੇ ਦਿੱਤੀ, ਕਿਸੇ ਗ੍ਰਹਿ ਤੋਂ ਤਾਰਾ ਤੋੜ ਲਿਆਇਆ, ਉਹਦੇ ਤੋਂ ਬਣਾ ਦਿੱਤੀ, ਕੋਈ ਸਮੁੰਦਰ ਤੋਂ ਜਲ ਪਰੀ ਕੱਢ ਲਿਆਇਆ, ਉਹਦੇ ਤੋਂ ਬਣਾ ਦਿੱਤੀ। ਨਹੀਂ, ਉਹ ਕਿਉਂਕਿ ਉਹਨੇ ਆਪਣਾ ਆਪ ਦਿਖਾਣਾ ਸੀਗਾ।
ਇਸ ਲਈ ਉਹਨੇ ਕਿਹਾ, ਤੂੰ ਹੀ ਸੌਂ, ਤੇਰੇ ਹੀ ਲਹੂ ਚੋਂ ਲਹੂ ਨਿਕਲੇਗਾ, ਤੇਰੇ ਹੀ ਮਾਸ ਚੋਂ ਮਾਸ ਨਿਕਲੇਗਾ, ਤੇਰੀ ਹੱਡੀ ਚੋਂ ਹੱਡੀ ਨਿਕਲੇਗੀ। ਤੇ ਜੋ ਕੁਛ ਖੁਦਾ ਨੇ ਉਤਪਤੀ ਚ ਕੀਤਾ, ਉਹੀ ਉਹ ਇਹਨਾਂ ਦਿਨਾਂ ਚ ਕਰੇਗਾ। ਤੁਸੀਂ ਕਿੱਦਾਂ ਕੋਈ ਦੂਸਰੇ ਮਟੀਰੀਅਲ ਨਾਲ ਬਣ ਕੇ ਕਹਿ ਦੋਗੇ, ਮੈਂ ਯਿਸੂ ਦੀ ਲਾੜੀ ਹਾਂ? ਕੋਈ ਕਬੂਲ ਨਹੀਂ ਕੀਤਾ ਜਾਏਗਾ। ਇਸ ਲਈ ਤੁਹਾਡੇ ਸੁਭਾਅ ਤੁਹਾਡੇ ਨਾਲ ਨਾਸ਼ ਹੋਣਗੇ, ਤੁਹਾਡੀਆਂ ਆਦਤਾਂ ਤੁਹਾਡੇ ਨਾਲ ਨਾਸ਼ ਹੋਣੀਆਂ, ਤੁਹਾਡੀਆਂ ਖਾਹਿਸ਼ਾਂ, ਤੁਹਾਡੇ ਚਰਿੱਤਰ ਤੁਹਾਡੇ ਨਾਲ ਨਾਸ਼ ਹੋਣੇ ਆ। ਹਰ ਇੱਕ ਚੀਜ਼ ਨਾਸ਼ ਹੋ ਜਾਣੀ ਜਿਹੜੀ ਯਿਸੂ ਮਸੀਹ।